ਕਿਸਾਨਾਂ ਦੇ ਦਿੱਲੀ ਕੂਚ ਕਰਨ ਤੋਂ ਪਹਿਲਾਂ ਹਾਈ ਕੋਰਟ ਦਾ ਵੱਡਾ ਬਿਆਨ ਸਾਹਮਣੇ ਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਆਦੇਸ਼ ਦਿੱਤੇ ਨੇ ਕਿ ਖਨੌਰੀ ਔਰ ਸੰਭੂ ਬਾਰਡਰ ਤੇ ਭੀੜ ਨਾ ਇਕੱਠੀ ਕਰਨ ਦਿੱਤੀ ਜਾਵੇ। ਜੀ ਹਾਂ, ਦੱਸ ਦਈਏ ਕਿ 21 ਫਰਵਰੀ ਨੂੰ ਕਿਸਾਨ ਦਿੱਲੀ ਵੱਲ ਕੂਚ ਕਰਨ ਦੀਆਂ ਤਿਆਰੀਆਂ 'ਚ ਨੇ, ਪਰ ਅੱਜ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਸੁਣਵਾਈ ਸੀ, ਜਿੱਥੇ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਆਦੇਸ਼ ਦਿੱਤੇ ਨੇ ਕਿ ਖਨੌਰੀ ਔਰ ਸੰਭੂ ਬਾਰਡਰ ਤੇ ਭੀੜ ਨਾ ਇਕੱਠੀ ਕਰਨ ਦਿੱਤੀ ਜਾਵੇ। ਕਿਸਾਨਾਂ ਦੇ ਵਿਰੋਧ ਦੇ ਵਿੱਚ ਇਹ ਫੈਸਲਾ ਆਇਆ ਔਰ ਇਹ ਵੀ ਪੁੱਛਿਆ ਹੈ ਕਿਸਾਨਾਂ ਨੂੰ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਕਿ ਕਿਸਾਨ ਟਰੈਕਟਰ ਟਰਾਲੀ ਤੇ ਹੀ ਕਿਉਂ ਜਾਣਾ ਚਾਹੁੰਦੇ ਨੇ? ਕਿਸਾਨ ਦਿੱਲੀ ਜਿਹੜਾ ਕੂਚ ਕਰਨਾ ਏ ਉਹ ਟਰੈਕਟਰ ਟਰਾਲੀ ਤੇ ਕਿਉਂ ਕਰਨਾ ਚਾਹੁੰਦੇ ਨੇ? ਟਰੈਕਟਰ ਟਰਾਲੀ ਤੇ ਕਿਸਾਨ ਦਿੱਲੀ ਨਹੀਂ ਜਾ ਸਕਦੇ। ਔਰ ਇਹ ਵੀ ਗੱਲ ਕਹੀ ਹੈ ਕਿ ਮੋਟਰ ਵਾਹੀਕਲ ਐਕਟ ਦੇ ਤਹਿਤ ਉਹ ਬੱਸ, ਗੱਡੀ, ਮੋਟਰਸਾਈਕਲ ਤੇ ਹੀ ਦਿੱਲੀ ਜਾ ਸਕਦੇ ਨੇ। ਸੋ ਸੁਣਵਾਈ ਹੋਈ ਹੈ। ਸੁਣਵਾਈ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਪੰਜਾਬ ਹਰਿਆਣਾ ਹਾਈ ਕੋਰਟ ਨੇ ਵੱਡੇ ਜਿਹੜੇ ਹੁਕਮ ਦਿੱਤੇ ਨੇ, ਜਿਸ ਵਿੱਚ ਪੰਜਾਬ ਸਰਕਾਰ ਨੂੰ ਵੀ ਆਦੇਸ਼ ਦਿੱਤੇ ਗਏ ਨੇ। ਦੱਸ ਦਈਏ ਕਿ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਡਟੇ ਹੋਏ ਨੇ। ਖਨੌਰੀ ਔਰ ਸੰਭੂ ਬਾਰਡਰ ਤੇ 4 ਦੌਰ ਦੀ ਮੀਟਿੰਗ ਹੋ ਚੁੱਕੀ ਹੈ। ਮੀਟਿੰਗ ਦੇ ਵਿੱਚ ਕੇਂਦਰੀ ਮੰਤਰੀ ਅਤੇ ਕਿਸਾਨਾਂ ਨੇ ਆਪਣਾ ਪੱਖ ਰੱਖਿਆ ਹੈ, ਪਰ ਉੱਥੇ ਹੀ ਲਗਾਤਾਰ ਜਿਹੜੇ ਕਿਸਾਨ ਨੇ ਉਹਨਾਂ ਦਾ ਕਹਿਣਾ ਹੈ ਕਿ ਸਾਨੂੰ 23 ਫਸਲਾਂ ਤੇ MSP ਦਿੱਤੀ ਜਾਵੇ, ਪਰ ਜਿਹੜੇ ਕੇਂਦਰੀ ਮੰਤਰੀ ਨੇ ਉਹਨਾਂ ਨੇ ਸਿਰਫ 5 ਫਸਲਾਂ ਤੇ ਹੀ MSP ਦਿੱਤੀ, ਜਿਸ ਨੂੰ ਲੈ ਕੇ ਲਗਾਤਾਰ ਰੇੜਕਾ ਬਰਕਰਾਰ ਰਹੇ। ਪਰ ਉਸੇ ਵਿਚਕਾਰ ਅੱਜ ਜਿਹੜੀ ਸੁਣਵਾਈ ਸੀ, ਪਟੀਸ਼ਨ ਪਾਈ ਗਈ ਸੀ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਵੀ ਆਮ ਲੋਕ ਖੱਜਲ ਖੁਆਰ ਹੋ ਰਹੇ ਨੇ ਤੇ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਕਿਉਂ ਰੋਕਿਆ ਗਿਆ, ਖਨੌਰੀ ਬਾਰਡਰ ਕਿਉਂ ਸੀਲ ਕੀਤੇ ਗਏ ਨੇ ਦੋਨੇ ਬਾਰਡਰ ਖਨੌਰੀ ਔਰ ਸੰਭੂ ਬਾਰਡਰ, ਜਿਸ ਨੂੰ ਲੈ ਕੇ ਜੋ ਪੰਜਾਬ ਹਰਿਆਣਾ ਹਾਈ ਕੋਰਟ ਨੇ ਆਦੇਸ਼ ਦਿੱਤੇ ਨੇ। ਕੀ ਆਦੇਸ਼, ਮੈਂ ਤੁਹਾਨੂੰ ਇੱਕ ਵਾਰ ਫੇਰ ਸੁਣਾ ਦਿੰਦਾ। ਪੰਜਾਬ ਹਰਿਆਣਾ ਹਾਈ ਕੋਰਟ ਨੇ ਕਿਹਾ ਕਿ ਸੜਕਾਂ ਜਾਮ ਮਾਮਲੇ ਵਿੱਚ ਹਾਈ ਕੋਰਟ ਨੇ ਸੁਣਵਾਈ ਵਿੱਚ ਕਿਹਾ ਕਿ ਪੰਜਾਬ ਹਰਿਆਣਾ ਹਾਈ ਕੋਰਟ ਦੇ ਪੰਜਾਬ ਸਰਕਾਰ ਨੂੰ ਆਦੇਸ਼ ਨੇ ਕਿ ਹਾਈ ਕੋਰਟ ਨੇ ਆਖਿਆ ਹੈ ਕਿ ਖਨੌਰੀ ਤੇ ਸੰਭੂ ਬਾਰਡਰ ਉੱਤੇ ਭੀੜ ਜਮ੍ਹਾਂ ਨਾ ਹੋਣ ਦਿੱਤੀ ਜਾਵੇ ਔਰ ਟਰੈਕਟਰ ਟਰਾਲੀ ਨਾਲ ਪ੍ਰਦਰਸ਼ਨ ਕਰਨ ਦਾ ਕੀ ਮਤਲਬ ਹੈ? ਕਿਸਾਨਾਂ ਦਾ ਟਰੈਕਟਰ ਟਰਾਲੀ ਨਾਲ ਪ੍ਰਦਰਸ਼ਨ ਕਰਨਾ ਕੀ ਮਤਲਬ ਹੈ? ਮੋਟਰ ਵਾਹੀਕਲ ਐਕਟ ਦੇ ਤਹਿਤ ਹਾਈਵੇ ਤੇ ਟਰੈਕਟਰ ਟਰਾਲੀ ਉੱਤੇ ਨਹੀਂ ਜਾਇਆ ਜਾ ਸਕਦਾ। ਦੱਸ ਦਈਏ ਕਿ ਮੋਟਰ ਸਾਈਕਲ ਔਰ ਵਹੀਕਲ ਐਕਟ ਦੇ ਤਹਿਤ ਟਰੈਕਟਰ ਟਰਾਲੀ ਤੇ ਦਿੱਲੀ ਨਹੀਂ ਜਾਇਆ ਜਾ ਸਕਦਾ। ਔਰ ਇਹ ਵੀ ਗੱਲ ਕਹੀ ਹੈ ਕਿ ਬੱਸ ਜਾਂ ਕਿਸੇ ਹੋਰ ਸਾਧਨਾਂ ਨਾਲ ਵੀ ਜਾਇਆ ਜਾ ਸਕਦਾ, ਤੁਸੀਂ ਟਰੈਕਟਰ ਟਰਾਲੀ ਤੇ ਹੀ ਕਿਉਂ ਦਿੱਲੀ ਜਾਣਾ ਚਾਹੁੰਦੇ ਹੋ? ਪੰਜਾਬ ਸਰਕਾਰ ਜ਼ਿਆਦਾ ਭੀੜ ਜਮ੍ਹਾਂ ਨਾ ਹੋਣ ਦੇਵੇ। ਹਾਈ ਕੋਰਟ ਨੇ ਕੇਂਦਰ ਅਤੇ ਕਿਸਾਨ ਮੀਟਿੰਗ ਦਾ ਵੇਰਵਾ ਮੰਗਿਆ। ਅਗਲੇ ਹਫ਼ਤੇ ਮੁੜ ਮਾਮਲੇ ਦੀ ਸੁਣਵਾਈ ਹੋਵੇਗੀ। ਸੋ ਜੋ ਹੁਣ ਤੱਕ ਜਾਣਕਾਰੀ ਆਈ ਹੈ, ਇਸ ਵਿੱਚ ਮਾਮਲੇ ਜਿਹੜੀ ਅੱਜ ਸੁਣਵਾਈ ਹੋਈ ਹੈ 20 ਤਰੀਕ ਦੀ ਫਰਵਰੀ ਦੀ। ਅਗਲੇ ਹਫਤੇ ਯਾਨੀ ਕਿ 7 ਦਿਨਾਂ ਬਾਅਦ 27 ਫਰਵਰੀ ਤੱਕ ਇਸ ਤੇ ਫਿਰ ਸੁਣਵਾਈ ਹੋਵੇਗੀ। ਕੇਂਦਰ ਸਰਕਾਰ ਦੀ ਮੀਟਿੰਗਾਂ ਦਾ ਵੇਰਵਾ ਮੰਗਿਆ ਹੈ, ਕਿਸਾਨਾਂ ਨਾਲ ਕੀ ਮੀਟਿੰਗ ਉਹ ਵੇਰਵਾ ਮੰਗਿਆ ਤੇ ਪੰਜਾਬ ਸਰਕਾਰ ਨੂੰ ਵੀ ਆਰਡਰ ਦਿੱਤਾ ਹੈ, ਆਦੇਸ਼ ਦਿੱਤਾ ਹੈ ਕਿ ਖਨੌਰੀ ਔਰ ਸੰਭੂ ਬਾਰਡਰ ਤੇ ਇਕੱਠ ਨਾ ਹੋਣ ਦਿੱਤਾ ਜਾਵੇ। ਕਿਸਾਨਾਂ ਨੂੰ ਵੀ ਪੁੱਛਿਆ ਹੈ ਕਿ ਤੁਸੀਂ ਕਿਉਂ ਟਰੈਕਟਰ ਟਰਾਲੀ ਤੇ ਦਿੱਲੀ ਜਾਣਾ ਚਾਹੁੰਦੇ ਹੋ, ਔਰ ਉਸ ਤੋਂ ਇਲਾਵਾ ਇਹ ਵੀ ਕਿਹਾ ਹੈ ਕਿ ਕਿਸਾਨ ਨੇ ਜਿਹੜੇ ਉਹ ਮੋਟਰਸਾਈਕਲ ਗੱਡੀਆਂ ਰਾਹੀਂ ਹੀ ਦਿੱਲੀ ਜਾਣ ਔਰ ਇਹ ਮੋਟਰਸਾਈਕਲ ਵਾਹੀਕਲ ਦੇ ਤਹਿਤ, ਐਕਟ ਦੇ ਤਹਿਤ ਇਹ ਟਰੈਕਟਰ ਟਰਾਲੀਆਂ ਦਿੱਲੀ ਨਹੀਂ ਜਾ ਸਕਦੇ। ਸੋ ਕਿਸਾਨਾਂ ਦੇ ਵਿਰੋਧ ਦੇ ਵਿੱਚ ਇਹ ਫੈਸਲਾ ਆਇਆ, ਤੁਹਾਡਾ ਕੀ ਮਤਲਬ ਹੈ ਟਰੈਕਟਰ ਟਰਾਲੀ ਤੇ ਲਿਜਾਣ ਨੂੰ ਲੈ ਕੇ? ਹੋਰ ਕਈ ਜਿਹੜੇ ਸਵਾਲ ਖੜੇ ਕੀਤੇ ਗਏ ਨੇ ਪੰਜਾਬ ਹਰਿਆਣਾ ਹਾਈ ਕੋਰਟ ਨੇ। ਤੇ ਦੱਸ ਦਈਏ ਕਿ 21 ਫਰਵਰੀ ਨੂੰ ਕਿਸਾਨ ਦਿੱਲੀ ਵੱਲ ਕੂਚ ਕਰਨਗੇ, ਪਰ ਉਸ ਤੋਂ ਪਹਿਲਾਂ ਹਾਈ ਕੋਰਟ ਦਾ ਇਹ ਵੱਡਾ ਬਿਆਨ ਕਿਤੇ ਨਾ ਕਿਤੇ ਮਾਇਨੇ ਰੱਖਦਾ ਹੈ।